ਖਾਲਸਾ, ਵਾਹਿਗੁਰੂ ਫਤਿਹ। ਸਭ ਤੋਂ ਪਹਿਲਾਂ ਤਾਂ ਬਾਈ ਮੈਂ ਦੱਸਣਾ ਚਾਹੁੰਦਾ ਵੀ ਦੇਖੋ, ਵੀਡੀਓ ਨੂੰ ਸਮਾਰ ਕੇ ਸਾਰੀ ਨੂੰ ਦੇਖ ਲਿਓ, ਤੁਹਾਡੇ ਕੰਮ ਆਉਣ ਵਾਲੀ ਵੀਡੀਓ ਹੈਗੀ। 5-7 ਮਿੰਟ ਜ਼ਰੂਰ, 5 ਕੁ ਮਿੰਟ ਹੀ ਲਾਉਂਗਾ, 5 ਕੁ ਮਿੰਟ ਜ਼ਰੂਰ ਕੱਢ ਲਿਓ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ ਵੀ ਦੇਖੋ, ਮੈਂ ਸਰਫੇਸ ਸੀਡਰ ਨਾਲ ਖੇਤੀ ਕਰਦਾ ਸਾਰੀ, ਵੀ ਬਹੁਤ ਘੱਟ ਖਰਚੇ ਦੇ ਵਿੱਚ, ਵਾਤਾਵਰਨ ਨੂੰ ਧਿਆਨ ਦੇ ਵਿੱਚ ਰੱਖ ਕੇ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਦੇਖੋ, ਜਿਹੜੀ ਮੈਂ ਸਰਫੇਸ ਸੀਡਰ ਨਾਲ ਕਣਕ ਬੀਜੀ ਸੀ, ਆਹ ਸਾਰੀ ਦੇਖੋ, ਆਹ ਪਰਾਲੀ ਵਿੱਚ ਪਈ ਆ। ਨਾ ਤਾਂ ਆਪਾਂ ਲਾਈ ਆ ਦੇਖੋ ਅੱਗ ਇਹਨੂੰ, ਆਪਾਂ ਹੁਣ ਆਹ ਵਾਹਣ ਵਾਹਤਾ। ਤੇ ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਵੀ ਦੇਖੋ, ਨਾ ਤਾਂ ਮੈਂ ਝੋਨੇ ਦੇ ਨਾੜ ਨੂੰ ਅੱਗ ਲਾਈ ਆ, ਨਾ ਮੈਂ ਲਾਈ ਆ ਕਣਕ ਦੇ ਨਾੜ ਨੂੰ ਅੱਗ, ਤੇ ਨਾ ਮੈਂ ਕਰਾਂ ਰੌਣੀ। ਜਿਉਂ ਜਦੋਂ ਤੱਕ ਮੈਂ ਝੋਨਾ ਨਹੀਂ ਲਾਉਂਦਾ ਯਾਰ, ਵੀ ਮੈਂ ਮੋਟਰ ਨਹੀਂ ਛੱਡੂੰਗਾ, ਇਸੇ ਤਰ੍ਹਾਂ ਹੀ ਮੇਰਾ ਵਾਹਣ ਪਿਆ ਰਹੂਗਾ। ਚਾਹੇ ਮੇਰੇ ਪਿੰਡ ਦਾ ਬੰਦਾ ਕੋਈ ਆ ਕੇ ਦੇਖ ਲੇ, ਮੈਨੂੰ 4 ਸਾਲ ਹੋ ਗਏ ਇਸ ਕੰਮ ਤੇ ਲੱਗੇ ਨੂੰ। ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹੁੰਦਾ ਵੀ ਜਿਹੜਿਆਂ ਦੀਆਂ ਦਿਨ ਰਾਤ ਮੋਟਰਾਂ ਚੱਲੀ ਜਾਂਦੀਆਂ ਰਹਿੰਦੀਆਂ ਨੇ ਰੌਣੀਆਂ 'ਚ, ਜਾਂ ਹੁਣ ਛੱਡਣ ਲੱਗ ਜਾਣਗੇ 10 ਦਿਨਾਂ ਨੂੰ, ਵੀ ਕੀ ਯਾਰ ਉਹ ਖੇਤੀ ਦੋ ਵਾਰ ਕਰਦੇ ਆ ਕਿ ਜਾਂ ਖੇਤੀ ਉਹ ਕੋਈ ਵੱਧ ਕਰਦੇ ਆ? ਵੀ ਜਿਹੜੀ ਸਾਡੇ ਫਸਲ ਹੁੰਦੀ ਨਹੀਂ, ਵੀ ਉਹਨਾਂ ਦੇ ਫਸਲ ਬਾਹਲੀ ਹੁੰਦੀ ਆ। ਮੇਰੀ ਵੀਰੇ 60 ਮਣ ਦਾ ਦੜਾ ਪਿਆ ਕਣਕ ਦਾ, ਜਿਹੜਾ ਮੈਂ ਬਹੁਤ ਘੱਟ ਖਰਚੇ ਦੇ ਵਿੱਚ ਪੈਦਾ ਕੀਤਾ ਗਾ। ਵਾਤਾਵਰਨ ਨੂੰ ਧਿਆਨ ਦੇ ਵਿੱਚ ਰੱਖ ਕੇ ਦੇਖੋ, ਅਸੀਂ ਜੇ ਆਉਣ ਵਾਲੇ ਸਮੇਂ ਬਾਰੇ ਸੋਚਾਂਗੇ, ਕਿਉਂ ਜੇ ਤਾਂ ਅਸੀਂ ਵੜਾਂਗੇ ਜਿੱਦਾਂ ਦੇ ਵਿੱਚ, ਤਾਂ ਤਾਂ ਅਸੀਂ ਖਤਮ ਹੋ ਜਾਂਗੇ ਯਾਰ। ਕਿਉਂ ਜਿਹੜੇ ਘਰ ਦੇ ਵਿੱਚ ਦੇਖੋ ਜਿੱਦ ਵੜ ਜੇ, ਉਹ ਘਰ ਖਤਮ ਹੋ ਜਾਂਦਾ ਗਾ। ਚਾਰ ਚੁਫੇਰੇ ਬੰਦੇ ਉਹਦਾ ਉੱਧਰ ਨੂੰ ਮੂੰਹ ਹੁੰਦਾ, ਉੱਧਰ ਉੱਧਰ ਨੂੰ। ਜੇ ਅਸੀਂ ਇਕਜੁੱਟ ਹੋ ਕੇ ਕੰਮ ਕਰੀਏ ਇਸ ਤੇ, ਵਾਤਾਵਰਨ ਨੂੰ ਬਚਾਈਏ, ਨਾ ਤਾਂ ਅਸੀਂ ਲਾਈਏ ਅੱਗ। ਦੇਖੋ, ਕਣਕ ਦੇ ਨਾੜ ਨੂੰ ਅੱਗ ਲਾਏ ਬਿਨਾਂ ਸਾਡਾ ਸਰ ਸਕਦਾ ਗਾ, ਕੋਈ ਬਾਹਲੀ ਵੱਡੀ ਗੱਲ ਨਹੀਂ। ਹੁਣ ਜਿਹੜੇ ਬੰਦੇ ਮੱਕੀਆਂ ਬੀਜਦੇ ਆ ਪਹਿਲਾਂ, ਉਹ ਕਿਹੜਾ ਕਣਕ ਦੇ ਨਾੜ ਨੂੰ ਯਾਰ ਅੱਗ ਲਾਉਂਦੇ ਨੇ? ਉਸੇ ਤਰ੍ਹਾਂ ਹੀ ਵਾਹ ਕੇ ਉਹਨੂੰ ਉਵੇਂ ਹੀ ਬੰਜਰ ਵਾਹਣ ਨੂੰ ਨਾਲੇ ਬੀਜ ਲੈਂਦੇ ਨੇ। ਹੁਣ ਆਹ ਵੀ ਵਾਹਣ ਆ, ਅਸੀਂ 2 ਮਹੀਨੇ ਦੇ ਵਿੱਚ ਕੁਛ ਨਹੀਂ ਕਰਨਾ ਹੈਗਾ, ਇਹਨੂੰ ਅਸੀਂ ਵਾਹ ਕੇ ਛੱਡ ਸਕਦੇ ਹਾਂ। ਦੇਖੋ ਮੇਰੀ ਕਿਵੇਂ ਪਰਾਲੀ ਪਈ ਆ, ਦੋ ਵਾਰੀ ਤਵੀਆਂ ਨਾਲ ਵਾਹਤਾ, ਕੇਰਾਂ ਹੁਣ ਇਹਨੂੰ ਆਹ ਹਲਾਂ ਨਾਲ ਵਾਹ ਦਿਆਂਗੇ। ਵੀ ਇਹਦੇ ਵਿੱਚ 2 ਮਹੀਨਿਆਂ ਨੂੰ ਅੱਜ ਤੋਂ ਹੀ ਝੋਨਾ ਲਾਉਣਾ ਗਾ, 2 ਮਹੀਨਿਆਂ ਨੂੰ ਯਾਰ ਮੀਂਹ ਵੀ ਪੈ ਸਕਦਾ ਗਾ, ਕੋਈ ਸਾਡਾ ਜ਼ਰੂਰੀ ਨਹੀਂ ਹੈਗਾ। ਨਾ ਇਹਨੂੰ ਇੱਕ ਹੋਰ ਮੇਰਾ ਬਹੁਤ ਵੱਡਾ ਪ੍ਰੈਕਟੀਕਲ ਆ, ਨਾ ਇਹਦੇ ਵਿੱਚ ਬਈ ਫੰਗੀਸਾਈਡ ਪਵੇ, ਕਿਸੇ ਤਰ੍ਹਾਂ ਦਾ ਉੱਲੀ ਰੋਗ ਝੋਨੇ ਨੂੰ ਨਹੀਂ ਪਊਗਾ, ਇਹ ਆਪਣੀ ਗਰੰਟੀ ਆ। ਸਭ ਤੋਂ ਵੱਡੀ ਬਚਤ ਆਪਣੀ ਦੇਖੋ ਪਾਣੀ, ਆਪਣਾ ਪਾਣੀ ਬਈ ਦਿਨੋਂ ਦਿਨ ਥੱਲੇ ਜਾ ਰਿਹਾ ਗਾ। ਆਪਾਂ ਪਛਤਾਵਾਂਗੇ ਆਉਣ ਵਾਲੇ ਸਮੇਂ ਨੂੰ ਵੀ ਯਾਰ ਅਸੀਂ ਕੀ ਕਰ ਬੈਠੇ। ਦੇਖੋ ਬਜ਼ੁਰਗਾਂ, ਆਪਾਂ ਧਨ ਦੌਲਤ ਜੋੜਦੇ ਹਾਂ ਆਪਣੇ ਬੱਚਿਆਂ ਲਈ, ਵੀ ਧਨ ਦੌਲਤ ਜਿਹੜੀ ਜੋੜੀ ਵੀ ਸਾਡੇ ਬੱਚੇ ਯਾਰ ਐਸ਼ ਕਰਨ ਜਾਂ ਸਾਡੇ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਘਾਟ ਨਾ ਪਵੇ। ਪਰ ਜੇ ਅਸੀਂ ਤੰਦਰੁਸਤੀ ਨਹੀਂ ਦੇ ਕੇ ਜਾਵਾਂਗੇ ਬੱਚਿਆਂ ਨੂੰ, ਤਾਂ ਅਸੀਂ ਪੈਸੇ ਨੂੰ ਕੁਛ ਨਹੀਂ। ਪੈਸਾ ਦੇਖੋ, ਇੱਕ ਟਰਾਲੀ ਭਰ ਕੇ ਧਰ ਦਿਓ ਪੈਸੇ ਦੀ, ਬੰਦੇ ਨੂੰ ਬਿਮਾਰ ਨੂੰ ਬਹਾ ਦਿਓ, ਉਹ ਟਰਾਲੀ ਪੈਸਿਆਂ ਦੀ ਬੰਨੀ ਉਹ ਨੱਕ ਨਹੀਂ ਕਰਦਾ ਹੈਗਾ। ਇੱਕ ਬੰਦੇ ਨੂੰ ਜੰਗਲ ਦੇ ਵਿੱਚ ਛੱਡ ਆਓ, ਉਹਦੇ ਕੋਲੇ ਕੋਈ ਪੈਸਾ ਨਾ ਦਿਓ, ਫੇਰ ਵੀ ਉੱਥੇ ਦਿਹਾੜੀ ਕਰਕੇ ਖਾ ਲੂਗਾ। ਪਰ ਸਰੀਰ ਤੰਦਰੁਸਤ ਜ਼ਰੂਰੀ ਆ। ਵੀ ਆਪਾਂ ਪਾਣੀ ਕੱਢ ਕੱਢ ਦੇਖੋ, ਜਿਹੜੇ ਬੰਦਿਆਂ ਦੀਆਂ ਖਾਸ ਕਰਕੇ ਮੱਕੀਆਂ ਬੀਜੀਆਂ ਹੋਈਆਂ ਨੇ, ਉਹ ਤਾਂ ਯਾਰ ਜਮੇ ਹੀ ਨਾ ਮੋਟਰ ਛੱਡੋ। ਕਿਉਂ ਉਹਨੂੰ ਪਰਮਾਤਮਾ ਨੂੰ ਕੁਦਰਤ ਇੱਕ ਬਹੁਤ ਵੱਡੀ ਬਲਵਾਨ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਧਰਤੀ ਸਾਡੀ ਮਾਂ ਗੀ, ਪਾਣੀ ਸਾਡਾ ਪਿਓ ਹੈ, ਹਵਾ ਸਾਡਾ ਗੁਰੂ ਹੈ। ਤਿੰਨਾਂ ਚੀਜ਼ਾਂ ਦੀ ਅਸੀਂ ਮਗਰ ਯਾਰ ਹੱਥ ਧੋ ਕੇ ਪੈ ਗਏ। ਕਈਆਂ ਨੂੰ ਹੁਣ ਮੇਰੀਆਂ ਗੱਲਾਂ ਮਿਰਚਾਂ ਵਾਂਗੂ ਲੱਗਣਗੀਆਂ, ਪਰ ਮੈਂ ਵੀ ਕਿਸਾਨ ਆ, ਕੀ ਮੈਂ ਯਾਰ ਭੁੱਖਾ ਥੋੜ੍ਹੀ ਮਰਦਾਂਗਾ? ਮੇਰੇ ਪਿੰਡ ਦੇ ਵਿੱਚੋਂ ਆ ਕੇ ਪਤਾ ਕਰ ਲਿਓ, ਮੈਂ ਵੀ ਤੁਹਾਡੇ ਜਿੰਨੀ ਹੀ ਖੇਤੀ ਕਰ ਰਿਹਾ ਯਾਰ। ਕੋਈ ਮੈਨੂੰ ਇਹਦੇ ਵਿੱਚ ਐਂ ਤਾਂ ਹੈ ਨਹੀਂ ਮੈਨੂੰ ਘਾਟਾ ਪੈ ਰਿਹਾ, ਖਰਚਾ ਮੈਂ ਤੁਹਾਡੇ ਨਾਲੋਂ ਅੱਧਾ ਕਰ ਰਿਹਾ ਗਾ। ਬਹੁਤ ਬੰਦੇ ਮੈਂ ਇਹੋ ਜਿਹੇ ਦੇਖੇ ਨੇ ਜਿਹੜਿਆਂ ਦੀਆਂ ਹੁਣ ਦੇਖਿਓ ਤੁਸੀਂ ਦਿਨ ਰਾਤ ਮੋਟਰਾਂ ਚੱਲੀ ਜਾਣਗੀਆਂ, ਆਟੋਮੈਟਿਕ ਲੱਗੇ ਹੋਣਗੇ। ਮਨ ਨੂੰ ਇੰਨਾ ਦੁੱਖ ਆਉਂਦਾ ਯਾਰ ਦੇਖ ਕੇ ਵੀ ਕੀ ਇਹਨਾਂ ਦੇ ਦਿਮਾਗ ਦੇ ਵਿੱਚ ਨੁਕਸ ਪਿਆ ਹੋਇਆ। ਹਾਰ ਕੇ ਅਰਦਾਸ ਕਰੀਏ ਵੀ ਸੱਚਾ ਪਾਤਸ਼ਾਹ ਇਹਨਾਂ ਦੀ ਬੁੱਧੀ ਨੂੰ ਸੁਮੱਤ ਬਖਸ਼। ਕਿਉਂ ਛੱਡ ਕੇ ਆਟੋਮੈਟਿਕ ਅਸੀਂ ਹੁਣ ਤਾਂ ਵੋਟ ਰਾਜ ਆ ਬਾਈ, ਲਾਈਟ ਵਾਲਿਆਂ ਨੇ ਲਾਈਟ ਛੱਡਣੀ ਆ, ਉਹਨਾਂ ਨੇ ਵੋਟਾਂ ਲੈਣੀਆਂ ਨੇ, ਉਹਨਾਂ ਨੇ ਸਾਡੀ ਜ਼ਿੰਦਗੀ ਤੱਕ ਉਹਨਾਂ ਨੂੰ ਕੋਈ ਮਤਲਬ ਨਹੀਂ। ਸਾਡਾ ਪਾਣੀ ਦਿਨੋਂ ਦਿਨ ਥੱਲੇ ਉਤਰਦਾ ਜਾਂਦਾ ਗਾ, ਦਿਨੋਂ ਦਿਨ ਥੱਲੇ ਉਤਰਦਾ ਜਾਂਦਾ। ਊਂ ਅਸੀਂ ਧਰਨੇ ਲਾਉਂਦੇ ਆ ਵੀ ਅਸੀਂ ਪੈਲੀਆਂ ਨਹੀਂ ਕੋਆਪਰੇਟ ਘਰਾਣਿਆਂ ਨੂੰ ਦੇਣੀਆਂ ਹੈਗੀਆਂ, ਪਰ ਜਦੋਂ ਸਾਡੀ ਧਰਤੀ ਬੰਜਰ ਹੋਣ ਲੱਗ ਗਈ, ਰਾਜਸਥਾਨ ਦੇ ਵਿੱਚ ਬੰਜਰ ਧਰਤੀ ਆ, ਬੰਜਰ ਧਰਤੀ ਜਿਹੜੀ ਹੋਈ ਪਈ ਆ ਜਮਾਂ, ਉਹ ਬੇਕਾਰ ਆ, ਮੀਂਹਾਂ 'ਤੇ ਡਿਪੈਂਡ ਆ ਉਹ। ਸਾਡੇ ਕੋਲ ਇੱਕ ਖਜ਼ਾਨਾ ਪਾਣੀ ਦਾ, ਜਦੋਂ ਸਾਡਾ ਜੀਅ ਕਰਦਾ ਅਸੀਂ ਉਹਦੀ ਪਾਣੀ ਕੱਢ ਸਕਦੇ ਹਾਂ। ਨਹੀਂ ਦੀ ਅਸੀਂ ਸਾਡਾ ਨਹੀਂ ਜੀਅ ਕਰਦਾ ਤਾਂ ਸਾਡਾ ਪਾਣੀ ਸਟਾਕ ਸਾਡੇ ਕੋਲੇ ਪਿਆ ਗਾ, ਪੂਰਾ ਮਿੱਠਾ ਪਾਣੀ ਆ, ਸ਼ੁੱਧ ਪਾਣੀ ਆ। ਜੇ ਬਾਈ ਸਾਡੀਆਂ ਧਰਤੀਆਂ ਬੰਜਰ ਹੋ ਗਈਆਂ, ਅਸੀਂ ਐਵੇਂ ਵਾਂਗੂ ਫੜਾਵਾਂਗੇ ਉਹਨਾਂ ਨੂੰ। ਉਹ ਤਾਂ ਬਾਈ ਪਾਵਰਫੁੱਲ ਲੋਕ ਨੇਗੇ, ਉਹਨਾਂ ਨੇ ਤਾਂ ਗੰਗਾ ਤੋਂ ਪਾਈਪਲਾਈਨਾਂ ਪਾ ਲਿਆਉਣੀਆਂ ਨੇ, ਲਿਆ ਕੇ ਐਂ ਪਾਈਪਲਾਈਨਾਂ ਜਿਵੇਂ ਗੈਸਾਂ ਦੀਆਂ ਪਾਈਪਲਾਈਨਾਂ ਪਾਈਆਂ ਨੇ, ਗੁਜਰਾਤ ਚੋਂ ਆਈਆਂ ਨੇ, ਜਾਂ ਹੋਰ ਵੀ ਆਪਣੇ ਡੰਪਾਂ ਨੂੰ ਤੇਲ ਦੀਆਂ ਜਾ ਰਹੀਆਂ, ਉਹ ਤਾਂ ਇੱਕ ਸੀਵਰੇਜ ਦੇ ਤਰ੍ਹਾਂ ਪਾਈਪਾਂ ਪਾ ਲਿਆਉਣਗੇ, ਜਿਹੜੇ ਏਰੀਏ ਨੂੰ, ਪੰਜਾਬ ਨੂੰ ਸਾਰੇ ਨੂੰ ਬਿੰਦ 'ਚ ਕਵਰ ਕਰ ਲੈਣਗੇ। ਵੀ ਇਸ ਕਰਕੇ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਦੇਖੋ ਯਾਰ, ਨਾ ਤਾਂ ਲਾਓ ਅੱਗ, ਕਣਕ ਦੇ ਨਾੜ ਨੂੰ ਅੱਗ ਲਾਏ ਬਿਨਾਂ ਸਾਡਾ ਸਰ ਸਕਦਾ। ਕਿੰਨੇ ਹੀ ਅਸੀਂ ਪੰਛੀ ਫੂਕਦੇ ਹਾਂ, ਕਿੰਨੇ ਹੀ ਅਸੀਂ ਜੀਵ ਜੰਤੂ ਫੂਕ ਦਿੰਦੇ ਹਾਂ, ਕਿੰਨੇ ਹੀ ਅਸੀਂ ਰੁੱਖ ਫੂਕ ਦਿੰਦੇ ਹਾਂ। ਬਾਕੀ ਪਾਣੀ ਅਸੀਂ ਕੱਢ ਕੱਢ, ਹਾਂ ਜਦੋਂ ਸਾਡੀ ਫਸਲ ਆ ਯਾਰ, ਫਸਲ ਨੂੰ ਪਾਣੀ ਲਾਓ, ਉਹਨੂੰ ਸਰਦਾ ਨਹੀਂ, ਉਹ ਆਪਣੀ ਪ੍ਰਾਪਰਟੀ ਆ, ਉਹਨੇ ਆਪਾਂ ਨੂੰ ਕੁਛ ਦੇਣਾ। ਪਰ ਬੰਜਰ ਵਾਹਣਾਂ ਦੇ ਵਿੱਚ ਮੋਟਰਾਂ ਛੱਡਤੀਆਂ, ਆਟੋਮੈਟਿਕ ਲੱਗੇ ਹੋਏ ਨੇ, ਇੱਕ ਇੱਕ ਕਿਆਰੇ 'ਚ 10-10 ਦਿਨ ਮੋਟਰ ਪਈ ਜਾਂਦੀ ਆ। ਇਹ ਸਾਡੇ ਵਾਸਤੇ ਕੋਈ ਬਾਹਲੀ ਲਾਇਕੀ ਨਹੀਂ। ਅਸੀਂ ਆਉਣ ਵਾਲਾ ਭਵਿੱਖ ਸਮਾਰੀਏ, ਮਾੜਾ ਮੋਟਾ ਸਰੀਰ ਨੂੰ ਤੰਦਰੁਸਤ ਬਣਾਈਏ। ਅਸੀਂ ਦੇਖ ਲਓ ਵੀ ਅੱਗੇ ਕੈਂਸਰ ਨਾਂ ਦੀ ਬਿਮਾਰੀ ਅਸੀਂ ਕਿੱਥੋਂ ਸੁਣਦੇ ਹੁੰਦੇ ਸੀਗੇ। ਮੇਰੀ 42-43 ਸਾਲ ਦੀ ਉਮਰ ਹੋ ਗਈ, ਮੈਂ ਕਿਤੇ ਕੈਂਸਰ ਪਹਿਲਾਂ ਬਈ ਕਿਤੇ ਮੈਂ ਸੁਣਿਆ ਨਹੀਂ ਸੀਗਾ। ਹੁਣ ਜਿਹਨੂੰ ਸੁਣਦੇ ਆ ਬਈ ਫਲਾਨੇ ਨੂੰ ਵੀ ਕੈਂਸਰ ਹੈ, ਫਲਾਨੇ ਨੂੰ ਵੀ ਕੈਂਸਰ ਹੈ, ਕੈਂਸਰ ਨਾਲ ਮੌਤ ਹੋ ਗਈ। ਅਸੀਂ ਇੱਕ ਪੈਸੇ ਦੇ ਮਗਰ ਪੈ ਗਏ, ਪਰ ਪੈਸਾ ਵੀ ਨਹੀਂ ਅਸੀਂ ਬਣਾ ਰਹੇ। ਜੇ ਕੋਈ ਬੰਦਾ ਦੱਸੇ ਵੀ ਮੈਂ ਪੈਸਾ ਬਣਾ ਰਿਹਾ, ਕੋਈ ਪੈਸਾ ਨਹੀਂ ਬਣਾ ਰਿਹਾ। ਕਰਜ਼ੇ ਦੇ ਥੱਲੇ ਅਸੀਂ ਆ ਰਹੇ ਹਾਂ ਦਿਨੋਂ ਦਿਨ, ਬਿਮਾਰੀਆਂ ਨੇ ਸਾਨੂੰ ਦੱਬ ਲਿਆ। ਹਸਪਤਾਲਾਂ ਦੇ ਵਿੱਚ ਜਾ ਕੇ ਦੇਖੋ, ਉੱਥੇ ਅਸੀਂ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ ਵੀ ਸੱਚਾ ਪਾਤਸ਼ਾਹ ਸਾਨੂੰ ਇੱਥੋਂ ਕੱਢ ਲਾ, ਸਾਨੂੰ ਇੱਥੋਂ ਕੱਢ ਲਾ। ਅਸੀਂ ਮੁੜ ਕੇ ਮਾੜਾ ਕਰਮ ਨਹੀਂ ਕਰਾਂਗੇ, ਅਸੀਂ ਸ਼ੁੱਧ ਕਰਮ ਕਰਾਂਗੇ। ਦੇਖੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹਦੇ ਬਾਰੇ ਵੀਰੇ ਜ਼ਰੂਰ ਸੋਚੋ, ਕੱਲਾ ਨਾਅਰਾ ਹੀ ਨਾ ਰੱਖੋ, ਆਉਣ ਵਾਲਾ ਭਵਿੱਖ ਬਚਾ ਲਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਲੋਕੋ, ਨਹੀਂ ਪਛਤਾਓਗੇ ਮਗਰੋਂ, ਤੁਹਾਡੇ ਵੇਲਾ ਨਹੀਂ ਹੱਥ ਆਉਣਾ। ਠੀਕ ਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।